ਲਓ ਜੀ, ਰਵਨੀਤ ਬਿੱਟੂ ਨੂੰ ਮੋਦੀ ਮੰਤਰੀ ਮੰਡਲ ਦੇ ਵਿੱਚ ਕੇਂਦਰੀ ਮੰਤਰੀ ਬਣਾਉਣ ਦੀ ਖਬਰ ਆ ਰਹੀ ਹੈ। ਤੁਸੀਂ ਦੇਖੋ ਸੈਟਿੰਗਾਂ ਕਿ ਜਿਹੜੇ ਰਵਨੀਤ ਬਿੱਟੂ ਨੂੰ ਲੁਧਿਆਣਾ ਦੇ ਲੋਕਾਂ ਨੇ ਹਰਾਤਾ, ਨਹੀਂ ਜਿਤਾਇਆ, ਉਸ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਮੰਡਲ 'ਚ ਮੰਤਰੀ ਬਣਾਇਆ ਜਾ ਰਿਹਾ ਹੈ। ਤੇ ਪਹਿਲਾਂ ਵੀ ਇੰਜ ਹੋਇਆ ਸੀ, ਜਦੋਂ ਅੰਮ੍ਰਿਤਸਰ ਦੇ ਵਿੱਚੋਂ ਇੱਕ ਪਾਸੇ ਕੈਪਟਨ ਅਮਰਿੰਦਰ ਸੀ ਕਾਂਗਰਸ ਵੱਲੋਂ ਤੇ ਬੀਜੇਪੀ ਵੱਲੋਂ ਅਰੁਣ ਜੇਤਲੀ ਖੜ੍ਹਾ ਸੀ ਤੇ ਜੇਤਲੀ ਨੂੰ ਲੋਕਾਂ ਨੇ ਹਰਾ ਦਿੱਤਾ ਸੀ, ਪਰ ਮੋਦੀ ਸਰਕਾਰ ਨੇ ਹਾਰੇ ਹੋਏ ਜੇਤਲੀ ਨੂੰ ਦੇਸ਼ ਦਾ ਖਜ਼ਾਨਾ ਮੰਤਰੀ ਬਣਾ ਦਿੱਤਾ ਸੀ। ਤੇ ਇਹ ਤੁਸੀਂ ਸੈਟਿੰਗ ਦੇਖੋ ਬਿੱਟੂ ਸਾਹਿਬ ਦੀ। ਇਹ ਪਹਿਲਾਂ ਹੀ ਕਹਿ ਰਹੇ ਸੀ, ਅਮਿਤ ਸ਼ਾਹ ਜਦੋਂ ਪੰਜਾਬ ਆਇਆ ਸੀ ਬਿੱਟੂ ਦੇ ਹੱਕ 'ਚ ਰੈਲੀ ਕਰਨ, ਉਹ ਉਦੋਂ ਹੀ ਕਹਿ ਗਿਆ ਸੀ ਕਿ ਬਿੱਟੂ ਨੂੰ ਅਸੀਂ ਵੱਡਾ ਬੰਦਾ ਬਣਾਵਾਂਗੇ ਤੇ ਸਾਡੀ ਇਹਦੇ ਨਾਲ 5 ਸਾਲ ਦੀ ਯਾਰੀ ਹੈ। ਹੁਣ ਪਹਿਲਾਂ ਤਾਂ ਇਹ ਸਵਾਲ ਖੜ੍ਹਾ ਹੋ ਗਿਆ ਸੀ ਵੀ ਬਿੱਟੂ ਸੀ ਤਾਂ ਕਾਂਗਰਸ ਦੇ ਵਿੱਚ ਤੇ 5 ਸਾਲ ਤੋਂ ਯਾਰੀ ਉਹਦੀ ਅਮਿਤ ਸ਼ਾਹ ਹੋਰਾਂ ਨਾਲ ਸੀ, ਤਾਂ ਫਿਰ ਇਹ ਚੱਲ ਕੀ ਰਿਹਾ ਸੀ? ਫਿਰ ਬਿੱਟੂ ਸੀ ਕਿੱਧਰ? ਅਗਲੀ ਗੱਲ, ਬਿੱਟੂ ਜਿਹੜੇ ਇਹ ਕਹਿ ਰਹੇ ਸੀ ਲਗਾਤਾਰ ਕਿ ਮੈਂ ਕੰਮ ਵੇਖ ਕੇ ਬੀਜੇਪੀ 'ਚ ਗਿਆ, ਬੀਜੇਪੀ 'ਚ ਮੈਂ ਸੇਵਾ ਕਰਨ ਗਿਆ। ਅਸਲ 'ਚ ਮਿੱਤਰੋ, ਆਹ ਸੈਟਿੰਗ ਸੀ ਜਿਹਦੇ ਕਰਕੇ ਬਿੱਟੂ ਸਾਹਿਬ ਗਏ ਸੀ। ਜਦੋਂ ਇੱਕ ਨੇਤਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਂਦਾ ਤਾਂ ਐਵੇਂ ਨਹੀਂ ਜਾਂਦਾ, ਪਹਿਲਾਂ ਸੈਟਿੰਗ ਹੁੰਦੀ ਆ, ਮੈਨੂੰ ਕੀ ਦਿਓਗੇ, ਮੈਨੂੰ ਕਿਹੜੀ ਕੁਰਸੀ ਮਿਲੇਗੀ? ਤੇ ਫਿਰ ਜਿਹੜੀ ਅੰਦਰ ਖਾਤੇ ਤੈਅ ਹੋਇਆ ਸੀ, ਉਹ ਬਿੱਟੂ ਸਾਹਿਬ ਨੂੰ ਭਾਗ ਲੱਗ ਗਏ ਨੇ। ਬਿੱਟੂ ਸਾਹਿਬ ਨੂੰ ਮੋਦੀ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਰਿਹਾ। ਤੀਜੀ ਵਾਰ ਮੋਦੀ ਸਰਕਾਰ ਬਣਨ ਜਾ ਰਹੀ ਹੈ। ਮੋਦੀ ਸਰਕਾਰ ਨਹੀਂ ਕਹਿ ਸਕਦੇ ਇਸ ਵਾਰ, ਕਿਉਂਕਿ ਇਸ ਵਾਰ ਬੀਜੇਪੀ ਕੱਲੀ ਨੂੰ ਬਹੁਮਤ ਨਹੀਂ ਮਿਲਿਆ। 272 ਸੀਟਾਂ ਚਾਹੀਦੀਆਂ ਸਰਕਾਰ ਬਣਾਉਣ ਲਈ ਤੇ ਬੀਜੇਪੀ ਬਹੁਤ ਥੱਲੇ ਰਹਿ ਗਈ। ਇਸ ਵਾਰ ਜੋੜ ਤੋੜ ਦੀ ਸਰਕਾਰ ਕਿਹਾ ਜਾ ਸਕਦਾ ਜਾਂ ਫੌੜੀਆਂ ਦੀ ਸਰਕਾਰ, ਤਾਂ ਉਹਦੇ ਵਿੱਚ ਰਵਨੀਤ ਬਿੱਟੂ ਸਾਹਿਬ ਨੂੰ ਮੰਤਰੀ ਬਣਾਇਆ ਜਾ ਰਿਹਾ ਹੈ। ਔਰ ਜਿਹੜੇ ਨਾਲ ਹੋਰ ਮੰਤਰੀ ਬਣਾਏ ਜਾ ਰਹੇ ਨੇ, ਉਹ ਵੀ ਜਰਾ ਗੌਰ ਨਾਲ ਸੁਣ ਲਓ। ਮੈਂ ਤੁਹਾਨੂੰ ਮੰਤਰੀਆਂ ਦੀ ਲਿਸਟ ਪੜ੍ਹ ਕੇ ਦੱਸਦਾ, ਜਿਹੜੇ ਸੰਭਾਵੀ ਮੰਤਰੀ ਨੇ, ਜਿਨ੍ਹਾਂ ਦੀ ਪੂਰੀ ਸੰਭਾਵਨਾ ਹੈ ਮੰਤਰੀ ਬਣਨ ਦੀ, ਕਿਉਂਕਿ ਮੋਦੀ ਸਾਹਿਬ ਨੇ ਚਾਹ ਤੇ ਬੁਲਾਉਣੇ ਸੀ ਉਹ ਸਾਰੇ ਵਿਅਕਤੀ ਆਪਣੇ ਕੋਲ, ਜਿਨ੍ਹਾਂ ਨੂੰ ਮੰਤਰੀ ਬਣਾਇਆ ਜਾਣਾ ਹੈ ਤੇ ਜਿਨ੍ਹਾਂ ਨੂੰ ਬੁਲਾ ਲਿਆ ਹੈ, ਕਿਉਂਕਿ ਬਿੱਟੂ ਸਾਹਿਬ ਬਾਹਰ ਸੀਗੇ, ਪਾਸੇ ਸੀਗੇ। ਤੇ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ ਚੈਨਲਾਂ ਤੇ, ਜਦੋਂ ਰਵਨੀਤ ਬਿੱਟੂ ਨੂੰ ਪੀਐਮਓ ਵੱਲੋਂ, ਮੰਤਰ ਪ੍ਰਧਾਨ ਮੰਤਰੀ ਆਫਿਸ ਵੱਲੋਂ ਇੱਕ ਚਿੱਠੀ ਆਈ ਫੋਨ ਤੇ, ਤਾਂ ਫੋਨ ਆਇਆ ਤਾਂ ਰਵਨੀਤ ਬਿੱਟੂ ਫਿਰ ਗੱਡੀ ਵੀ ਪਿੱਛੇ ਛੱਡਤੀ, ਫਿਰ ਉਹ ਦੌੜ ਕੇ ਗਏ ਨੇ। ਵੀਡੀਓ ਤੁਸੀਂ ਦੇਖੀ ਹੋਣੀ ਹੈ।
ਇੰਨਾ ਤਾਂ ਬਿੱਟੂ ਸਾਹਿਬ ਜ਼ਿੰਦਗੀ 'ਚ ਕਦੇ ਵੀ ਨਹੀਂ ਦੌੜੇ ਹੋਣਗੇ ਜਿੰਨਾ ਕੇਂਦਰੀ ਮੰਤਰੀ ਦੀ ਕੁਰਸੀ ਜਦੋਂ ਪਤਾ ਲੱਗਦੀ ਹੈ ਤਾਂ ਰਵਨੀਤ ਬਿੱਟੂ ਦੌੜ ਕੇ ਗਏ। ਔਰ ਕਿਹੜੇ-ਕਿਹੜੇ ਵਿਅਕਤੀਆਂ ਨੂੰ ਮੰਤਰੀ ਬਣਾਉਣ ਦੀ ਸੰਭਾਵਨਾ ਹੈ? ਪਹਿਲਾ ਜੀਤਨ ਰਾਮ ਮਾਂਝੀ, ਕਿਉਂਕਿ ਇਸ ਵਾਰ ਬੀਜੇਪੀ ਨਹੀਂ ਬਣ ਰਹੀ ਇਕੱਲੀ, ਇਸ ਵਾਰ ਨਿਤਿਸ਼ ਕੁਮਾਰ ਦੀ ਪਾਰਟੀ ਜੇਡੀਯੂ ਤੇ ਜਿਹੜਾ ਚੰਦਰ ਬਾਬੂ ਨਾਇਡੂ ਆ ਉਹਦੀ ਪਾਰਟੀ ਜਿਹੜੀ ਹੈ ਟੀਡੀਪੀ, ਉਹਦੀ ਸਪੋਰਟ ਨਾਲ ਸਰਕਾਰ ਬਣ ਰਹੀ ਹੈ ਤੇ ਉਹਨਾਂ ਨੂੰ ਵੀ ਕਾਫੀ ਵੱਡੇ ਮੰਤਰਾਲੇ ਦੇਣੇ, ਅਹੁਦੇ ਦੇਣੇ ਪੈ ਰਹੇ ਆ ਮੰਤਰੀ ਮੰਡਲ 'ਚ। ਸੋ ਜੀਤਨ ਰਾਮ ਮਾਂਝੀ ਨੂੰ ਮੰਤਰੀ ਬਣਾਇਆ ਜਾਊਗਾ। ਔਰ ਜਿਹੜੀ ਸੰਭਾਵੀ ਲਿਸਟ ਆ ਉਹਦੇ ਵਿੱਚ ਜਯੰਤ ਚੌਧਰੀ, ਪਿਊਸ਼ ਗੋਇਲ, ਚਿਰਾਗ ਪਾਸਵਾਨ, ਅਸ਼ਵਨੀ ਵੈਸ਼ਨਵ, ਮਨੋਹਰ ਲਾਲ ਖੱਟਰ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਰਿਹਾ, ਉਹਨੂੰ ਵੀ ਇਸ ਵਾਰ ਕੇਂਦਰੀ ਮੰਤਰੀ ਮੰਡਲ 'ਚ ਲੈਣ ਦੀ ਤਿਆਰੀ ਹੈ। ਰਵਨੀਤ ਬਿੱਟੂ, ਹਰਦੀਪ ਸਿੰਘ ਪੁਰੀ, ਕਿਰਨ ਰਿਜੀਜੂ ਔਰ ਗਿਰੀਰਾਜ ਦਿੱਤਿਆ ਸਿੰਧੀਆ ਤੇ ਗਿਰੀਰਾਜ ਸਿੰਘ, ਗਜਿੰਦਰ ਸਿੰਘ ਸ਼ੇਖਾਵਤ, ਰਾਮਦਾਸ ਅਠਾਵਲੇ, ਧਰਮਿੰਦਰ ਪ੍ਰਧਾਨ, ਰਾਜਨਾਥ ਸਿੰਘ, ਨਿਤਿਨ ਗਡਕਰੀ, ਅਮਿਤ ਸ਼ਾਹ। ਇਹ ਤਾਂ ਤਿੰਨ ਪੱਕੇ ਮੋਦੀ ਸਾਹਿਬ ਨਾਲ ਆਉਣੇ ਹੀ ਸੀ, ਕਿਉਂਕਿ ਇਹ ਚਾਰਾਂ ਦੀ ਬੜੀ ਨੇੜਤਾ। ਅਰਜਨ ਰਾਮ ਮੇਘਵਾਲ, ਪ੍ਰਹਲਾਦ ਜੋਸ਼ੀ, ਸ਼ਿਵਰਾਜ ਸਿੰਘ ਚੌਹਾਨ ਤੇ ਨਿਰਮਲਾ ਸੀਤਾਰਮਣ, ਇਹਨਾਂ ਨੂੰ ਮੋਦੀ ਮੰਤਰੀ ਮੰਡਲ 'ਚ ਮੰਤਰੀ ਬਣਾਏ ਜਾਣ ਦੀ ਜਿਹੜੀ ਆ ਉਹ ਚਰਚਾ ਆ ਰਹੀ ਹੈ। ਔਰ ਇੱਕ ਚਰਚਾ ਭਾਈ ਇਹ ਵੀ ਆ ਰਹੀ ਹੈ ਕੱਲ੍ਹ ਦੀ ਬਹੁਤ ਵੱਡੀ ਕਿ ਜਿਹੜਾ ਨਿਤਿਸ਼ ਕੁਮਾਰ ਹੈ ਉਹਦੀ ਪਾਰਟੀ ਜੇਡੀਯੂ ਦਾ ਇੱਕ ਵੱਡਾ ਆਗੂ ਹੈ ਤਿਆਗੀ ਸਾਹਿਬ, ਉਹਨੇ ਖੁਲਾਸਾ ਕੀਤਾ ਹੈ, ਕਹਿੰਦਾ ਜਿਹੜਾ ਇੰਡੀਆ ਗੱਠਜੋੜ ਹੈ ਕਾਂਗਰਸ ਰਾਹੁਲ ਗਾਂਧੀ ਹੋਰਾਂ ਵਾਲਾ, ਉਹਦੇ ਵੱਲੋਂ ਇਹ ਆਫਰ ਆਇਆ ਸੀ ਕਿ ਨਿਤਿਸ਼ ਨੂੰ ਪ੍ਰਧਾਨ ਮੰਤਰੀ ਬਣਾ ਦਿੰਨੇ ਆ, ਸਾਡੇ ਵਾਲੇ ਪਾਸੇ ਆ ਜਾਓ। ਤੇ ਨਾਲ ਉਹਨੇ ਇਹ ਵੀ ਕਿਹਾ, ਕਹਿੰਦਾ ਜਿਹੜੀ ਕਾਂਗਰਸ ਪਹਿਲਾਂ ਨਿਤਿਸ਼ ਨੂੰ ਇੰਡੀਆ ਗੱਠਜੋੜ ਦਾ ਕਨਵੀਨਰ ਨਹੀਂ ਬਣਾਉਣਾ ਚਾਹੁੰਦੀ ਸੀ, ਆਗੂ ਨਹੀਂ ਬਣਾਉਣਾ ਚਾਹੁੰਦੀ ਸੀ, ਅੱਜ ਲੋੜ ਵੇਲੇ ਉਹੀ ਕਾਂਗਰਸ, ਉਹੀ ਗੱਠਜੋੜ ਪ੍ਰਧਾਨ ਮੰਤਰੀ ਨਿਤਿਸ਼ ਨੂੰ ਬਣਾਉਣ ਦੀ ਗੱਲ ਕਰ ਰਿਹਾ ਹੈ। ਕਹਿੰਦਾ ਅਸੀਂ ਐਡੇ ਕੱਚੇ ਨਹੀਂਗੇ, ਹੁਣ ਨਹੀਂ ਅਸੀਂ ਜਾਣਾ। ਸੋ ਇੱਥੇ ਬੜਾ ਕੁਝ ਸਮਝ ਆਉਂਦਾ ਨਾ ਕਿ ਗਉ ਭਣਾਵੇ ਜੌਂ, ਮਤਲਬ ਲੋੜ ਵੇਲੇ ਬੜਾ ਕੁਝ ਕਰਨਾ ਪੈਂਦਾ, ਲੋੜ ਕਾਢ ਦੀ ਮਾਂ। ਤੇ ਮੋਦੀ ਹੋਰਾਂ ਨੇ ਵੀ ਕਾਢ ਕੱਢੀ, ਜਿਹੜਾ ਉਹਨਾਂ ਨੇ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਹੋਰਾਂ ਦੀ ਹਰੇਕ ਗੱਲ ਮੰਨਣ ਦੀ ਗੱਲ ਕਹਿ ਦਿੱਤੀ। ਤੇ ਉਧਰ ਨਿਤਿਸ਼ ਕੁਮਾਰ ਤੇ ਜਿਹੜਾ ਚੰਦਰ ਬਾਬੂ ਨਾਇਡੂ ਹੈ, ਉਹਨਾਂ ਨੇ ਵੀ ਫਿਰ ਆਪਣੀਆਂ ਮਨਾ ਕੇ, ਜਿਵੇਂ ਪੰਜਾਬੀਆਂ ਦੇ ਵਿਆਹ 'ਚ ਫੁੱਫੜ ਮਾਂਹ ਦੇ ਆਟੇ ਵਾਂਗੂ ਆਕੜ ਜਾਂਦੇ ਨੇ ਕਈ ਵਾਰੀ ਵੀ ਆਹ ਮੰਨੋਗੇ ਤੇ ਮੈਂ ਬਰਾਤੇ ਚੜ੍ਹੂੰਗਾ, ਉਵੇਂ ਅਗਲਿਆਂ ਨੇ ਮਨਾਈਆਂ ਨੇ। ਬਾਹਰ ਭਾਵੇਂ ਹੱਸੀ ਖੇਡੀ ਜਾਂਦੇ ਨੇ, ਅੰਦਰ ਬੜਾ ਕੁਝ ਚੱਲਿਆ।
ਤੇ ਅੰਦਰ ਜਿਹੜਾ ਕੁਝ ਚੱਲਿਆ, ਉਹਦੇ ਆਧਾਰ ਤੇ ਫਿਰ ਹੁਣ ਮੰਤਰਾਲੇ ਵੰਡੇ ਗਏ ਨੇ। ਸੋ ਮੰਤਰਾਲੇ ਅਗਲਿਆਂ ਨੇ ਉਹੀ ਲੈਣੇ ਹੁੰਦੇ ਨੇ। ਕਿਹੜੇ ਸੇਵਾ ਸੁਵਾ ਕਰਨ ਦੀ ਨਹੀਂ ਗੱਲ ਹੁੰਦੀ, ਗੱਲ ਅੰਦਰ ਹੋਰ ਹੁੰਦੀ ਹੈ। ਕਿਹੜੇ ਮੰਤਰਾਲੇ 'ਚ ਕਿੰਨੀ ਮਲਾਈ, ਕਿੰਨਾ ਕੀ ਕੁਛ ਹੈ, ਇਸ ਆਧਾਰ ਤੇ ਬੜਾ ਕੁਝ ਸੋਚਿਆ ਜਾਂਦਾ। ਸੋ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਮੰਡਲ 'ਚ ਲਿਆ ਜਾ ਰਿਹਾ ਹੈ, ਇਹ ਵੱਡੀ ਚਰਚਾ ਹੈ, ਖਬਰ ਵੀ ਵੱਡੀ ਹੈ। ਬਿੱਟੂ ਨੂੰ ਪੰਜਾਬੀਆਂ ਨੇ ਹਰਾਇਆ ਪੰਜਾਬ 'ਚੋਂ। ਬਿੱਟੂ ਵੋਟ ਵਾਹਵਾ ਲੈ ਗਿਆ, ਕਿਉਂਕਿ ਜਿਹੜਾ ਲੁਧਿਆਣਾ ਦਾ ਏਰੀਆ, ਉਹ ਸਾਰਾ ਜ਼ਿਆਦਾਤਰ ਜਿਹੜਾ ਹੈ ਉਹ ਜਿਹੜਾ ਸਾਡੇ ਹਿੰਦੂ ਭਾਈਚਾਰੇ ਵਾਲਾ ਏਰੀਆ, ਤੇ ਬੀਜੇਪੀ ਸਾਡੇ ਹਿੰਦੂ ਭਾਈਚਾਰੇ ਨੂੰ ਬਹੁਤ ਵੱਡੇ ਸਬਜ਼ ਬਾਗ ਦਿਖਾਉਂਦੀ ਹੈ। ਤਾਂ ਇਸ ਕਰਕੇ ਰਵਨੀਤ ਬਿੱਟੂ ਵੀ ਓਨੇ ਦਿਨ ਤਿਲਕ ਲਾਹਿਆ ਹੀ ਨਹੀਂ ਮੱਥੇ ਤੋਂ, ਜਿੰਨੇ ਦਿਨ ਵੋਟਾਂ ਸੀ, ਔਰ ਉਸ ਤੋਂ ਬਾਅਦ ਉਹ ਕਈ ਵਾਰੀ ਸਾਨੂੰ ਦਿਖਿਆ ਹੀ ਨਹੀਂ ਵੀ ਲਾਇਆ ਹੋਇਆ। ਸੋ ਬੜੇ ਤਰੀਕੇ ਨੇ ਭਾਈ ਕੰਮ ਕਰਨ ਦੇ, ਵਰਤੀ ਜਾਣ ਸਾਰੇ। ਪਰ ਰਵਨੀਤ ਬਿੱਟੂ ਨੂੰ ਮੰਤਰੀ ਮੰਡਲ 'ਚ ਲਿਆ ਜਾ ਰਿਹਾ, ਇਹ ਵੱਡੀ ਖਬਰ ਹੈ। ਪਰ ਜਿਹੜਾ ਮਰਜ਼ੀ ਬਣ ਜੇ, ਆਮ ਜਨਤਾ ਦੀ ਦਸ਼ਾ ਇਹੋ ਰਹਿਣੀ ਹੈ, ਕਿਉਂਕਿ ਨੀਤੀਆਂ ਪਾਲਿਸੀਆਂ ਤਾਂ ਉਹੋ ਹੀ ਚੱਲਣੀਆਂ ਨੇ ਜੋ ਕੁਝ ਵੱਡੇ ਕਾਰਪੋਰੇਟ ਘਰਾਣੇ ਚਾਹੁੰਦੇ ਨੇ। ਬਹੁਤ ਮਿਹਰਬਾਨੀ।